ਯੂ ਐਸ ਏ ਤੋਂ ਡਿਪੋਰਟ ਹੋ ਕੇ ਆਏ ਆ। ਉਹ ਜਿਸ ਹਾਲਾਤਾਂ ਦੇ ਵਿੱਚ ਉਹਨਾਂ ਨੂੰ ਲਿਆਂਦਾ ਗਿਆ, ਉਹਨਾਂ ਨੂੰ ਜੰਜੀਰਾਂ ਬੰਨ੍ਹ ਕੇ,
ਥੋੜਾ ਹੱਥ ਪਿੱਛੇ ਕਰ ਲੈ ਵੀਰੇ, ਹੱਥ ਪਿੱਛੇ ਕਰ ਲੈ। ਫਰੇਮ ਦੇ ਵਿੱਚ ਆ ਰਿਹਾ।
ਨਹੀਂ ਆਂਦਾ ਪਿਆ।
ਉਹਨਾਂ ਦੇ ਹੱਥਾਂ ਤੇ ਪੈਰਾਂ ਤੇ ਜੰਜੀਰਾਂ ਬੰਨ੍ਹ ਕੇ ਉਹਨਾਂ ਨੂੰ ਇੱਥੇ ਲੈ ਕੇ ਆਂਦਾ। ਇਹਦੇ ਨਾਲ ਬੜਾ ਜਿਹੜਾ ਮਨ ਖਰਾਬ ਹੋਇਆ ਸਾਡੇ ਹਿੰਦੁਸਤਾਨੀਆਂ ਦਾ। ਔਰ ਮੋਦੀ ਸਾਹਿਬ ਨੂੰ ਚਾਹੀਦਾ ਸੀਗਾ ਕਿ ਜੇ ਕੋਈ ਬੱਚਿਆਂ ਦੇ ਕਿਸੇ ਤਰੀਕੇ ਦਾ ਐਲੀਗੇਸ਼ਨ ਸੀ ਜਾਂ ਉਹ ਕਿਸੇ ਢੰਗ ਦੇ ਨਾਲ ਬਾਹਰ ਗਏ ਸੀਗੇ, ਜਿਹੜੇ ਬੱਚੇ ਪਹੁੰਚ ਗਏ ਸੀ, ਜਿਨ੍ਹਾਂ ਦੇ ਬੱਚਿਆਂ ਦੇ ਮਾਪਿਓ ਨੇ ਚਾਲੀ ਚਾਲੀ ਪੰਜਾਹ ਪੰਜਾਹ ਲੱਖ ਰੁਪਈਆ ਖਰਚਿਆ, ਕਿਸੇ ਨੇ ਆਪਣਾ ਮਕਾਨ ਵੇਚਤਾ, ਕਿਸੇ ਨੇ ਆਪਣਾ ਪਲਾਟ ਵੇਚ ਦਿੱਤਾ, ਉਹ ਕਿਉਂ ਗਏ? ਬੇਰੋਜ਼ਗਾਰ ਸੀਗੇ। ਬੇਰੋਜ਼ਗਾਰੀ, ਉਹਨਾਂ ਨੂੰ ਕਿਤੇ ਕੰਮ ਨਹੀਂ ਸੀ ਮਿਲਦਾ, ਉਹਨਾਂ ਦਾ ਵਪਾਰ ਨਹੀਂ ਸੀ ਚੱਲਦਾ, ਉਹਨਾਂ ਨੂੰ ਨੌਕਰੀਆਂ ਨਹੀਂ ਸੀ ਮਿਲਦੀਆਂ।
ਥੱਲੇ ਕਰ ਥੋੜਾ।
ਪਿਛਲੇ ਲੰਬੇ ਸਮੇਂ ਤੋਂ ਹਿੰਦੁਸਤਾਨ ਦੇ ਵਿੱਚ ਮੋਦੀ ਦੀ ਸਰਕਾਰ ਹੈ ਔਰ ਬੇਰੋਜ਼ਗਾਰੀ ਉਹਨਾਂ ਨਾਲ ਵਧੀ ਸੀ, ਇਸ ਕਰਕੇ ਬੱਚੇ ਬਾਹਰ ਗਏ ਸੀ। ਔਰ ਜਿਸ ਹਾਲਾਤਾਂ ਦੇ ਵਿੱਚ ਬੱਚਿਆਂ ਨੂੰ ਅਮਰੀਕਾ ਨੇ ਵਾਪਸ ਭੇਜਿਆ, ਬੜੀ ਸ਼ਰਮਨਾਕ ਗੱਲ ਹੈ।
ਰਾਜੂ, ਉੱਪਰ ਹੀ ਰੱਖ।
ਜਿਹੜੇ ਮੋਦੀ ਸਾਹਿਬ ਕਹਿੰਦੇ ਸੀ ਮੇਰਾ ਛਪੰਜਾ ਇੰਚ ਦਾ ਸੀਨਾ ਹੈ, ਅੱਜ ਉਹ ਛਪੰਜਾ ਇੰਚ ਦਾ ਸੀਨਾ ਕਿੱਥੇ ਹੈ?
ਬਾਕੀ ਦੀ ਬੈਠੇ ਆ।
ਜੇ ਕਮ ਸੇ ਕਮ ਬੱਚਿਆਂ ਨੂੰ ਡਿਪੋਰਟ ਹੀ ਕਰਨਾ ਸੀ ਤੇ ਸਾਡਾ ਐਰੋਪਲੇਨ ਜਾਂਦਾ, ਸਾਡਾ ਜਹਾਜ਼ ਜਾਂਦਾ, ਜਿਸ ਤਰੀਕੇ ਦੇ ਨਾਲ ਕੋਲੰਬੀਆ ਲੈ ਕੇ ਆਇਆ।
ਬਾਕੀ ਚੈਨਲ ਆਉਂਦਾ ਉਹ ਚੱਲ ਫਰੇਮ।
ਹੂੰ।
ਕੋਲੰਬੀਆ ਨੇ ਉਹਨਾਂ ਦਾ ਜਹਾਜ਼ ਨਹੀਂ ਇੱਥੇ ਉਤਰਨ ਦਿੱਤਾ। ਔਰ ਇਸ ਸ਼ਰਮਨਾਕ ਘਟਨਾ ਕਰਕੇ ਅੱਜ ਅਸੀਂ ਮੋਦੀ ਔਰ ਟਰੰਪ ਦਾ ਪੁਤਲਾ ਫੂਕਿਆ। ਔਰ ਅਸੀਂ ਕਹਿੰਦੇ ਆ ਕਿ ਜਿਹੜੇ ਬੱਚੇ ਉੱਥੇ ਗਏ ਆ, ਉਹਨਾਂ ਨੂੰ ਕਿਸੇ ਨਾ ਕਿਸੇ ਢੰਗ ਦੇ ਨਾਲ ਉੱਥੇ ਐਡਜਸਟ ਕਰਨਾ ਚਾਹੀਦਾ।
ਬੇਰੀ ਸਾਹਿਬ, ਕਿਹਾ ਜਾ ਰਿਹਾ ਕਿ ਇਹਨਾਂ ਨੂੰ ਜਿੰਨੇ ਬੱਚੇ ਆਏ ਆ ਕਿ ਇੱਥੇ ਭੁੰਜੇ ਬਹਿ ਕੇ ਆਏ ਨੇ, ਨਾਲ ਇਹਨਾਂ ਨੂੰ ਹੱਥਕੜੀਆਂ ਲਾ ਕੇ ਲਿਆਂਦਾ ਗਿਆ।
ਮੈਂ ਕਹਿੰਦਾ ਜੀ, ਚਾਲੀ ਚਾਲੀ ਘੰਟੇ, ਜੋ ਨਿਊਜ਼ ਦੇ ਤੁਹਾਡੇ ਰਾਹੀਂ ਪਤਾ ਲੱਗਾ ਕਿ ਚਾਲੀ ਚਾਲੀ ਘੰਟੇ ਉਹਨਾਂ ਨੂੰ ਜੰਜੀਰਾਂ ਨਾਲ ਬੰਨ੍ਹਿਆ। ਈਵਨ ਕਿ ਉਹਨਾਂ ਨੇ ਵਾਸ਼ਰੂਮ ਜਾਣਾ ਸੀਗਾ, ਵਾਸ਼ਰੂਮ ਹੀ ਉਹ ਰਿੜ ਰਿੜ ਕੇ ਗਏ ਆ। ਕਿੱਡਾ ਕੁ ਵੱਡਾ ਉਹਨਾਂ ਨੇ ਜੁਰਮ ਕਰ ਲਿਆ ਸੀਗਾ। ਅੱਜ ਮਾਲਿਆ ਵਰਗੇ ਜਿਹੜੇ ਅਰਬਾਂ ਕਰਬਾਂ ਕਰੋੜਾਂ ਰੁਪਏ ਜਿਹੜੇ ਹਿੰਦੁਸਤਾਨ ਦਾ ਖਾ ਕੇ ਬਾਹਰ ਐਸ਼ ਕਰ ਰਹੇ ਆ, ਉਹਨਾਂ ਵਾਸਤੇ ਕੋਈ ਨਹੀਂ ਹੈਗਾ, ਉਹ ਡਿਪੋਰਟ ਨਹੀਂ ਹੋ ਸਕਦੇ। ਜਿਹੜੇ ਬੱਚੇ ਵਿਚਾਰੇ, ਜਿਨ੍ਹਾਂ ਦੇ ਬੱਚਿਆਂ ਦੇ ਮਾਪਿਓ ਨੇ ਚਾਲੀ ਚਾਲੀ ਪੰਜਾਹ ਪੰਜਾਹ ਲੱਖ ਰੁਪਇਆ ਖਰਚਾ, ਉਹ ਬੱਚਿਆਂ ਨੂੰ ਆਪਾਂ ਡਿਪੋਰਟ ਕੀਤਾ।
ਇਹ ਮ- ਤੁਹਾਡੇ ਵੱਲੋਂ ਅੱਜ ਪੁਤਲਾ ਫੂਕਿਆ ਗਿਆ, ਕਿਆ ਅਗਲੀ ਇਸ ਤੋਂ ਬਾਅਦ ਕੀ ਐਕਸ਼ਨ ਹੋਏਗਾ ਤੁਹਾਡੇ ਕਾਂਗਰਸ ਦਾ?
ਸਾਡਾ ਰਿਐਕਸ਼ਨ ਇਹੀ, ਅਸੀਂ ਮੋਦੀ ਸਾਹਿਬ ਨੂੰ ਇਹੀ ਅਪੀਲ ਕਰਦੇ ਹਾਂ ਕਿ ਆਪਣਾ ਛਪੰਜਾ ਇੰਚ ਦਾ ਸੀਨਾ ਦਿਖਾਓ ਅਮਰੀਕਾ ਨੂੰ, ਟਰੰਪ ਨੂੰ ਦੱਸੋ ਕਿ ਮੇਰੇ ਬੱਚੇ ਨੇ, ਇਹ ਬੱਚਿਆਂ ਨਾਲ ਜੇ ਤੂੰ ਇਦਾਂ ਦਾ ਕਰੇਂਗਾ, ਅਸੀਂ ਵੀ ਇੱਥੇ ਇਸੇ ਹੀ ਢੰਗ ਦੇ ਨਾਲ ਅਮਰੀਕਾ ਨੂੰ ਨਿਬੜਾਂਗੇ ਜਿਸ ਤਰੀਕੇ ਦੇ ਨਾਲ ਉਹ ਸਾਡੇ ਨਾਲ ਨਿਬੜ।
ਜੀ ਜੀ।
ਅੱਛਾ, ਅੱਜ ਤੁਸੀਂ ਫਲੈਗ ਵੀ ਜਿਹੜਾ ਹੈਗਾ ਉਹ ਅਮਰੀਕਾ ਦਾ ਸਾੜਿਆ, then ਤੁਸੀਂ ਇਹ ਵੀ ਕਹਿ ਰਹੇ ਹੋ ਕਿ ਬਈ ਅ, ਮੋਦੀ ਦਾ ਤੇ ਟ- ਜਿਹੜਾ ਹੈਗਾ ਹੈ ਉਹ ਟਰੰਪ ਦੀ ਦੋਸਤੀ ਵੀ ਬੜੀ ਰਹੀ ਹੈਗੀ ਹੈ।
ਹਾਂ,
ਇਹ ਦੋਸਤੀ ਕੰਮ ਨਹੀਂ ਆਈ ਤੁਹਾਨੂੰ ਲੱਗਦਾ?
ਦੇਖੋ, ਅਸੀਂ ਤੇ ਪਹਿਲਾਂ ਹੀ ਕਹਿੰਦੇ ਪਏ ਹਾਂ, ਮੋਦੀ ਸਾਹਿਬ ਤੇ ਫਿਰ ਚੱਲੇ ਆ। ਇਹ ਥੋੜੇ ਦਿਨਾਂ ਤੱਕ ਜੋ ਨਿਊਜ਼ ਤੋਂ ਪਤਾ ਲੱਗਾ ਕਿ ਮੋਦੀ ਸਾਹਿਬ ਫਿਰ ਜਾ ਰਹੇ ਆ। ਔਰ ਮੋਦੀ ਸਾਹਿਬ ਨੂੰ ਉਹਨਾਂ ਦੇ ਕੋਲ ਜਾਣਾ ਨਹੀਂ ਚਾਹੀਦਾ, ਮੋਦੀ ਸਾਹਿਬ ਨੂੰ ਕਹਿਣਾ ਚਾਹੀਦਾ ਕਿ ਜੋ ਅਮਰੀਕਾ ਨੇ ਕੰਮ ਕੀਤਾ, ਬਹੁਤ ਗਲਤ ਕੰਮ ਕੀਤਾ, ਇਹੋ ਜਿਹਾ ਕੰਮ ਸਾਡੇ ਹਿੰਦੁਸਤਾਨ ਨੂੰ ਬਰਦਾਸ਼ਤ ਨਹੀਂ ਹੈ।
ਹੂੰ। ਵਿਦੇਸ਼ ਮੰਤਰੀ ਜੈਸ਼ੰਕਰ ਹੁਰੀ ਕਹਿੰਦੇ ਨੇ ਸਸ- ਅ, ਸਦਨ ਦੇ ਵਿੱਚ ਕਿ ਇਹ ਪਹਿਲੀ ਵਾਰ ਨਹੀਂ ਹੋਇਆ, ਦੋ ਹਜ਼ਾਰ ਨੌਂ ਤੋਂ ਹੋ ਰਿਹਾ ਵਾ।
ਇਹ ਪਹਿਲੇ ਵੀ, ਪਿਛਲੀ ਵਾਰ ਵੀ ਹੋਇਆ ਸੀ ਕਦੋਂ?
ਕੋਈ ਜੰਜੇ- ਅ, ਜਿਹੜੀਆਂ ਹੱਥਕੜੀਆਂ ਲਾ ਕੇ ਭੇਜਿਆ, ਇਹ ਇਹ ਵੀ ਪਹਿਲੀ ਗੱਲ ਨਹੀਂ ਹੈਗੀ, ਇਹ ਇਹ ਅਮਰੀਕਾ ਦਾ ਉਹ ਰੂਲ ਹੈਗਾ।
ਨਾ ਨਾ ਨਾ, ਪਹਿਲ ਨਹੀਂ, ਅਮਰੀਕਾ ਦਾ ਰੂਲ ਹੈਗਾ, ਪਰ ਅਸੀਂ ਤੇ ਪਹਿਲੀ ਵਾਰੀ ਦੇਖਿਆ ਕਿ ਜੰਜੀਰਾਂ ਦੇ ਨਾਲ ਜਕੜ ਕੇ। ਹਾਂ, ਡਿਪੋਰਟ ਹੁੰਦੇ ਤੇ ਅਸੀਂ ਬੜੇ ਦੇਖੇ ਆ, ਉਹਨਾਂ ਦਾ ਪਾਸਪੋਰਟ ਜਾਂ ਵਾਈਟ ਪਾਸਪੋਰਟ ਦੇ ਹਿਸਾਬ ਨਾਲ ਉਹ ਭੇਜਦੇ ਆ, ਪਰ ਕਦੇ ਜੰਜੀਰਾਂ ਨਾਲ ਜਕੜ ਕੇ ਸਾਡੇ ਹਿੰਦੁਸਤਾਨ ਦੇ ਬੱਚਿਆਂ ਨੂੰ ਕਦੇ ਨਹੀਂ ਭੇਜਿਆ। ਇਹ ਪਹਿਲੀ ਵਾਰ ਹੋਇਆ।